bandagi ਦੇ ਵਿੱਚ ਇੱਕ ਗੱਲ ਬੜੀ ਵਾਰ ਸੁਣਾਈ ਦਿੰਦੀ ਹੈ, tasawwur, ਕਿ ਜਦੋਂ ਅਸੀਂ ਸਿੱਧਾ ਉਸ ਪਾਰ ਬ੍ਰਹਮ ਪਰਮੇਸ਼ਵਰ ਦੇ ਨਾਲ, ਉਸ ਰੱਬ ਦੇ ਨਾਲ ਮੇਲ ਕਰਨਾ ਹੈ dhyan bandagi ਰਾਹੀਂ, tasawwur ਕਿਹਦਾ ਕਰੀਏ? ਇੱਕ ਪਾਸੇ ਆਪਾਂ ਕਹਿੰਦੇ ਹਾਂ ਵੀ ਉਹ nirakar ਆ, ਪਰਵਰਦਿਗਾਰ ਆ, ਅਪਾਰ ਆ, ਅਗਮ ਆ, ਬੇਅੰਤ ਆ। ਫਿਰ ਜਦੋਂ dhyan 'ਚ ਬੈਠਣਾ, ਕਈ ਵਾਰ dhyan ਨਹੀਂ ਲੱਗਦਾ, ਤੇ tasawwur ਕਿਹਦਾ ਕਰੀਏ, dhyan ਕਿਹਦਾ ਕਰੀਏ? ਤੇ ਇੱਥੇ ਸਾਡੇ ਵੱਡੇ ਬਜ਼ੁਰਗ ਬਾਬਾ ਬਿਹਾਰੀ ਲਾਲ ਜੀ ਕਿਹਾ ਕਰਦੇ ਸੀ ਕਿ ਉਸ ਮਾਲਕ ਤੋਂ ਇਲਾਵਾ ਜੇ ਆਪਾਂ ਕਿਸੇ ਦਾ ਵੀ dhyan ਕਰਦੇ ਹਾਂ ਤੇ ਉਹ ਗਲਤ ਹੈ, ਉਹਨੂੰ ਅਸੀਂ ਕੁਫਰ ਕਹਿ ਲੈਂਦੇ ਹਾਂ। ਫਿਰ ਉਹਨਾਂ ਨੇ ਦੱਸਿਆ ਕਿ ਜੇ dhyan ਕਰਨਾ ਨਾ ਤੇ tasawwur ਦੀ ਗੱਲ ਹੈ, ਤੇ ਆਪਣਾ murshad ਹੈ ਜਿਹੜਾ ਤੁਹਾਡਾ malik ਹੈ, ਤੁਹਾਡਾ guru ਹੈ, ਤੁਸੀਂ dhyan ਵਿੱਚ ਉਹਦਾ dhyan ਕਰਕੇ ਉਸ ਪਾਰ ਬ੍ਰਹਮ ਪਰਮੇਸ਼ਵਰ ਨਾਲ, ਉਸ khuda ਦੇ ਨਾਲ ਮੇਲ ਕਰ ਸਕਦੇ ਹੋ, ਕਿਉਂਕਿ ਉਹ ਜਿਹੜਾ guru ਹੈ, ਜਿਹੜਾ ਕਾਮਲ murshad ਹੈ, ਉਸ malik ਦੇ ਨਾਲ ਮਿਲਿਆ ਹੋਇਆ ਹੈ, ਉਸ malik ਨੂੰ ਉਹ ਪਹਿਚਾਣਦਾ ਆ। ਜਦੋਂ ਅਸੀਂ ਉਹਦਾ dhyan ਕਰਕੇ ਉਸ malik ਦਾ dhyan ਕਰਾਂਗੇ ਨਾ, ਤੇ ਉਹੀ guru ਸਾਡਾ, ਉਹੀ murshad ਸਾਨੂੰ ਉਸ malik ਦੇ ਰਾਹ ਤੱਕ ਲੈ ਕੇ ਜਾਏਗਾ।